ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਾਜੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਵੰਜਾ ਅਨਮੋਲ ਬਚਨ ਪ੍ਰਦਾਨ ਕੀਤੇ ਹਨ। ਅਸੀਂ ਉਹਨਾਂ ਦੇ ਵਿੱਚੋਂ ਇੱਕ ਬਚਨ ਉਹਨਾਂ ਦਾ ਸਾਂਝਾ ਕਰਨ ਜਾ ਰਹੇ ਹਾਂ ਕਿ ਪਹਿਲੇ ਬਚਨ ਵਿੱਚ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ। ਅੱਜ ਜੋ ਲਿਖਣ ਸ਼ੁਰੂ ਕਰਨ ਲੱਗੀ ਹਾਂ, ਉਹ ਧਾਰਮਿਕ, ਇਤਿਹਾਸਿਕ ਤੇ ਜੀਵਨ ਨੂੰ ਸੇਧ ਦੇਣ ਵਾਲੀ ਹੈ। ਬੋਲਦੇ ਸਮੇਂ ਕੋਈ ਗਲਤੀ ਹੋਈ ਤਾਂ ਕਿਰਪਾ ਕਰਕੇ ਜ਼ਰੂਰ ਦੱਸਣਾ, ਕਿਉਂਕਿ ਇਸ ਨਿਮਾਣੀ ਨੂੰ ਗੁਰਬਾਣੀ ਦੀ ਇੰਨੀ ਸੋਝੀ ਨਹੀਂ, ਪਰ ਕੋਸ਼ਿਸ਼ ਕਰ ਰਹੀ। ਤੁਸੀਂ ਸਭ ਭੈਣ ਭਰਾ ਮੇਰੇ ਤੋਂ ਸੂਝਵਾਨ ਹੋ, ਪਲੀਜ਼ ਕੋਈ ਤੁਕ ਵਿੱਚ ਗਲਤੀ ਹੋਵੇ ਤਾਂ ਦੱਸਣਾ। ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਨੰਦੇੜ ਵਿਖੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦੇ ਕਹਿਣ ਲੱਗੇ, ਅੱਜ ਤੋਂ ਗੁਰੂ ਗ੍ਰੰਥ ਸਾਹਿਬ ਹੀ ਤੁਹਾਡੇ ਗੁਰੂ ਨੇ। ਤਾਂ ਸਿੱਖਾਂ ਨੇ ਕਿਹਾ, ਮਹਾਰਾਜ ਸਾਡੇ ਲਈ ਕੀ ਹੁਕਮ ਆ? ਤਾਂ ਗੁਰੂ ਜੀ ਨੇ ਇਹ ਬਵੰਜਾ ਅਨਮੋਲ ਬਚਨ ਸੰਗਤ ਦੀ ਝੋਲੀ ਪਾਏ। ਉਸ ਸਮੇਂ ਬਾਬਾ ਬੁੱਢਾ ਜੀ ਦੀ ਕੁੱਲ ਵਿੱਚੋਂ ਭਾਈ ਕੋਇਰ ਜੀ ਵੀ ਸੰਗਤ ਵਿੱਚ ਮੌਜੂਦ ਸਨ। ਜਦੋਂ ਗੁਰੂ ਜੀ ਨੇ ਬਚਨ ਬੋਲਣੇ ਸ਼ੁਰੂ ਕੀਤੇ ਤਾਂ ਉਹਨਾਂ ਨੇ ਲਿਖਣਾ ਸ਼ੁਰੂ ਕਰਤਾ, ਉਹ ਸੰਭਾਲੇ ਗਏ ਹਨ। ਪਹਿਲਾ ਬਚਨ ਕਿਰਤ ਧਰਮ ਦੀ ਕਰਨੀ ਹੈ। ਗੁਰੂ ਜੀ ਫਰਮਾਉਂਦੇ ਆ ਕਿ ਕਿਰਤ ਧਰਮ ਦੀ ਕਰਨੀ। ਅਸੀਂ ਸਭ ਕਿਰਤ ਕਰਦੇ, ਪਰ ਗੁਰੂ ਜੀ ਜਿਸ ਕਿਰਤ ਦੀ ਗੱਲ ਕਰਦੇ ਸੀ ਉਸ ਦਾ ਮਤਲਬ ਚਾਰ ਰੋਟੀਆਂ ਜਾਂ ਕਾਰਾਂ ਨਹੀਂ ਸੀ। ਕਿਰਤ ਕੀਤੀ ਸੀ ਭਾਈ ਧੰਨਾ ਜੀ ਨੇ, ਭਾਈ ਰਵਿਦਾਸ ਜੀ ਨੇ, ਭਗਤ ਕਬੀਰ ਜੀ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਨੇ। ਕਿਰਤ ਦਾ ਅਰਥ ਸਿੱਧਾ ਰੱਬ ਦੀ ਸਾਧਨਾ ਨਾਲ ਆ। ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਇੱਕ ਸਿੱਖ ਹੋਇਆ ਹੈ ਜੱਗਾ ਧਰਨੀ, ਉਸ ਦਾ ਜ਼ਿਕਰ ਆਉਂਦਾ ਹੈ। ਉਹ ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕਰਨ ਗਿਆ।
ਉਸਨੇ ਮੱਥਾ ਵੀ ਟੇਕਿਆ ਤੇ ਪ੍ਰਸ਼ਾਦ ਵੀ ਭੁਗਤਾਇਆ। ਕਹਿਣ ਲੱਗਾ, ਗੁਰੂ ਜੀ, ਇੱਕ ਬੇਨਤੀ ਕਰਨੀ ਹੈ। ਗੁਰੂ ਜੀ ਕਹਿਣ ਲੱਗੇ, ਦੱਸੋ। ਉਹ ਕਹਿਣ ਲੱਗਾ, ਮਹਾਰਾਜ, ਸੰਸਾਰ ਵਿੱਚ ਦੁੱਖ ਹੀ ਦੁੱਖ ਆ। ਜੇ ਥੋੜ੍ਹਾ ਬਹੁਤ ਨੇਕੀ ਕਰੋ ਫਿਰ ਵੀ ਦੁੱਖ ਹੀ ਮਿਲਦਾ ਹੈ। ਦੋ ਚਾਰ ਦਿਨ ਲੰਘਦੇ ਨੇ, ਫਿਰ ਦਰਦ ਦੁੱਖ। ਗੁਰੂ ਜੀ ਪੁੱਛਣ ਲੱਗੇ, ਕਹਿੰਦੇ ਚੁਫੇਰਾ ਜਾਂ ਇੱਕ ਦਾ ਬਣਿਆ ਹੈ? ਤਾਂ ਉਹ ਸਿੱਖ ਕਹਿਣ ਲੱਗਾ, ਪਾਤਸ਼ਾਹ, ਮੈਂ ਇੱਕ ਜੋਗੀ ਕੋਲ ਗਿਆ ਸੀ। ਤਾਂ ਗੁਰੂ ਜੀ ਕਹਿਣ ਲੱਗੇ, ਫਿਰ ਕੀ ਕਹਿੰਦਾ ਜੋਗੀ? ਕਹਿੰਦਾ, ਮਹਾਰਾਜ, ਮੈਂ ਉਸ ਨੂੰ ਕਿਹਾ ਮੇਰੇ ਬੰਧਨ ਕੱਟ ਦੇ। ਉਹ ਕਹਿੰਦਾ, ਕਿਰਤ ਛੱਡ ਦੇ, ਕਾਰੋਬਾਰ ਛੱਡ ਦੇ, ਘਰ ਛੱਡ ਦੇ, ਤੂੰ ਪਹਿਲਾਂ ਇਹ ਬੰਧਨ ਛੱਡ, ਫਿਰ ਮੇਰੇ ਕੋਲ ਆਈਂ। ਇਹ ਬੰਧਨ ਛੱਡ ਕੇ ਫਿਰ ਮੈਂ ਤੇਰੇ ਬੰਧਨ ਕੱਟਾਂਗਾ। ਹੁਣ ਗੁਰੂ ਜੀ, ਮੈਂ ਤੁਹਾਡੇ ਕੋਲ ਆਇਆ ਹਾਂ। ਮੇਰਾ ਦਿਲ ਕਰਦਾ ਹੈ ਹੱਥੀਂ ਕਿਰਤ ਕਰਕੇ ਖਾਵਾਂ, ਦਰ ਦਰ ਜੋਗੀਆਂ ਵਾਂਗ ਮੰਗ ਕੇ ਖਾਣ ਨੂੰ ਚਿੱਤ ਨਹੀਂ ਕਰਦਾ। ਹੁਣ ਤੁਸੀਂ ਦੱਸੋ, ਨਾਨਕ ਦੇ ਘਰ ਕਿਰਤ ਕਮਾਉਣ ਦਾ ਰਸਤਾ ਹੈਗਾ ਹੈ ਮੇਰੇ ਲਈ? ਨਹੀਂ ਤਾਂ ਫਿਰ ਮੈਂ ਕੌੜਾ ਘੁੱਟ ਭਰ ਕੇ, ਮਤਲਬ ਜੋਗੀ ਦੇ ਕਹੇ ਅਨੁਸਾਰ ਹੀ ਘਰ-ਬਾਰ, ਕਾਰੋਬਾਰ, ਕਿਰਤ ਛੱਡਾਂ। ਤਾਂ ਗੁਰੂ ਜੀ ਫਰਮਾਉਂਦੇ ਹਨ ਕਿ ਪੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਮਹਾਰਾਜ ਜੀ ਕਹਿਣ ਲੱਗੇ, ਭਾਈ, ਜੇ ਸਾਰੀ ਦੁਨੀਆ ਕਿਰਤ ਕਰਨੀ ਛੱਡ ਦੇਵੇਗੀ ਤਾਂ ਅੰਨ ਕਿੱਥੋਂ ਖਾਓਗੇ? ਕਿਰਤ ਨਹੀਂ ਕਰੋਗੇ ਤਾਂ ਕਣਕ ਕਿੱਥੋਂ ਆਊਗੀ? ਆਟਾ ਕੌਣ ਪੀਸੂ? ਤੇ ਜੋ ਜੋਗੀ ਤੁਹਾਨੂੰ ਸਭ ਤਿਆਗਣ ਨੂੰ ਕਹਿ ਰਿਹਾ ਹੈ, ਉਸ ਦੇ ਖੱਪੜ ਵਿੱਚ ਅੰਨ ਕਿੱਥੋਂ ਜਾਊ? ਕਿਰਤ ਬਿਨਾਂ ਕੁਝ ਨਹੀਂ। ਜੋ ਕਿਰਤ ਦੇ ਨਾਲ ਨਾਲ ਵਾਹਿਗੁਰੂ ਜਾਪ ਵੀ ਕਰਦਾ ਹੈ, ਉਸ ਨੂੰ ਸੌ ਪਰਸੈਂਟ ਤੋਂ ਵੀ ਉੱਪਰ ਮਹੱਤਵ ਝੋਲੀ ਪੈਂਦਾ ਹੈ। ਤਾਂ ਜੱਗਾ ਧਰਨੀ ਕਹਿਣ ਲੱਗਾ, ਸਤਿਗੁਰ, ਉਹ ਕਿਵੇਂ? ਤਾਂ ਗੁਰੂ ਜੀ ਕਹਿਣ ਲੱਗੇ, ਭਾਈ, ਜੋ ਕਿਰਤ ਵੀ ਕਰਦਾ, ਭਗਤੀ ਵੀ ਕਰਦਾ, ਕਿਰਤ ਕਰਦਿਆਂ, ਬੰਦਗੀ ਕਰਦਿਆਂ ਸੌ ਪ੍ਰਤੀਸ਼ਤ ਉਸ ਦੁਆਰਾ ਕੀਤੀ ਭਗਤੀ ਬੰਦਗੀ ਦਾ ਫਲ ਉਸ ਦੀ ਝੋਲੀ ਵਿੱਚ ਰਹਿੰਦਾ ਹੈ ਤੇ ਉਸ ਦੁਆਰਾ ਕਿਸੇ ਲੋੜਵੰਦ ਦੀ ਸੇਵਾ ਭਗਤੀ ਕੀਤੀ ਦਾ ਕੁਝ ਪਲ ਵੀ ਉਸ ਦੀ ਝੋਲੀ ਵਾਹਿਗੁਰੂ ਪਾਉਂਦਾ। ਉਸਨੇ ਬਿਨਾਂ ਕਿਸੇ ਸੁਆਰਥ ਦੇ ਸੇਵਾ ਭਗਤੀ ਕੀਤੀ, ਇਸ ਲਈ ਉਸ ਦੀ ਕੀਤੀ ਭਗਤੀ ਵਿੱਚ ਉਸ ਦੁਆਰਾ ਦੂਜਿਆਂ ਲਈ ਕੀਤੀ ਸੇਵਾ ਭਗਤੀ ਵਾਲਾ ਹਿੱਸਾ ਜੋੜ ਉਹ ਸੌ ਪ੍ਰਤੀਸ਼ਤ ਤੋਂ ਉੱਪਰ ਹੋ ਜਾਂਦਾ ਹੈ। ਜਦੋਂ ਵੀ ਕੋਈ ਸਾਧੂ ਮਹਾਤਮਾ ਭਗਤੀ ਕਰਨ ਵਾਲਾ ਕਿਸੇ ਕਿਰਤੀ ਕੋਲੋਂ ਭੋਜਨ ਖਾਂਦਾ ਜਾਂ ਬਸਤਰ ਲੈਂਦਾ ਤਾਂ ਉਸ ਦੀ ਭਗਤੀ ਵਿੱਚੋਂ ਕੁਝ ਹਿੱਸਾ ਉਸ ਕਿਰਤੀ ਦੀ ਝੋਲੀ ਪੈਂਦਾ। ਪਰ ਜਦ ਇੱਕ ਕਿਰਤੀ ਸਿੱਖ ਬੰਦਗੀ ਕਰਦਾ, ਭਗਤੀ ਕਰਦਾ, ਕਿਸੇ ਸਾਧੂ ਮਹਾਤਮਾ ਨੂੰ ਭੋਜਨ ਛਕਾਉਂਦਾ ਤਾਂ ਉਸ ਦੁਆਰਾ ਕੀਤੀ ਭਗਤੀ ਉਸੇ ਕੋਲ ਰਹਿੰਦੀ, ਪਰ ਸਾਧੂ ਮਹਾਤਮਾ ਵਾਲਾ ਹਿੱਸਾ ਵੀ ਕੁਝ ਮਾਤਰਾ ਵਿੱਚ ਉਸ ਨੂੰ ਮਿਲਦਾ। ਗੁਰੂ ਅੰਗਦ ਦੇਵ ਜੀ ਫਰਮਾਉਂਦੇ ਹਨ ਤੇ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਕਹਿੰਦੇ ਹਨ, ਚਾਰ ਚੀਜ਼ਾਂ ਧਿਆਨ ਵਿੱਚ ਰੱਖੋ, ਹੱਥਾਂ ਨਾਲ ਕਿਰਤ ਕਰੋ, ਗੁਰਸਿੱਖਾਂ ਦੀ ਸੇਵਾ ਕਰੋ, ਮਨ ਨਾਲ ਭਗਤੀ ਕਰੋ ਤੇ ਧਿਆਨ ਗੁਰੂ ਚਰਨਾਂ ਵਿੱਚ ਰੱਖੋ। ਸਿੱਧੀ ਸੜਕ ਸੱਚਖੰਡ ਜਾਏਗੀ। ਗੁਰੂ ਜੀ ਦਾ ਉਪਦੇਸ਼ ਮੰਨ ਜੱਗਾ ਧਰਨੀ, ਜਿਸ ਦਾ ਜ਼ਿਕਰ ਭਾਈ ਗੁਰਦਾਸ ਜੀ ਦੀ ਵਾਰ ਵਿੱਚ ਸੂਰਜ ਗ੍ਰੰਥ ਵਿੱਚ ਪੜ੍ਹਨ ਨੂੰ ਮਿਲੇਗਾ। ਗ੍ਰਹਿਸਥੀ ਜੀਵਨ ਬਤੀਤ ਕਰਦਿਆਂ ਹੀ ਸੱਚਖੰਡ ਦਾ ਧਾਰਨੀ ਬਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।